ਪੰਜਾਬ ਪੁਲਿਸ ਦੇ DIG ਬਾਰਡਰ ਰੇਂਜ ਰਾਕੇਸ਼ ਕੌਸ਼ਲ ਵੱਲੋਂ ਬਟਾਲਾ ਦੇ ਆਮ ਲੋਕਾਂ ਅਤੇ ਪੁਲਿਸ ਅਧਿਕਾਰੀ ਨਾਲ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਕੀਤੀ ਗਈ ਹੈ ਮੀਟਿੰਗ। ਤੇ ਇਸ ਮੌਕੇ ਐਸਐਸਪੀ ਬਟਾਲਾ ਤੋਂ ਇਲਾਵਾ ਜਿੰਨੇ ਵੀ ਪੁਲਿਸ ਅਧਿਕਾਰੀ ਨੇ, ਉਹ ਮੌਕੇ ਤੇ ਮੌਜੂਦ ਰਹੇ ਅਤੇ ਸ਼ਹਿਰ ਦੇ ਕਈ ਲੋਕ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਪਹੁੰਚੇ। ਤੇ ਗੱਲਬਾਤ ਦੌਰਾਨ ਡੀਆਈਜੀ ਰਾਕੇਸ਼ ਕੌਸ਼ਲ ਨੇ ਕਿਹਾ ਕਿ ਜਦੋਂ ਦਾ ਮੈਂ ਡੀਆਈਜੀ ਦਾ ਚਾਰਜ ਸੰਭਾਲਿਆ ਹੈ, ਮੈਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਲੋਕਾਂ ਨਾਲ ਜਿਹੜੀ ਹੈ ਉਹ ਮਿਲਣੀ ਨਹੀਂ ਕੀਤੀ ਸੀ ਤੇ ਇਸ ਵਜ੍ਹਾ ਦੇ ਨਾਲ ਅੱਜ ਆਮ ਲੋਕਾਂ ਨਾਲ ਗੱਲਬਾਤ ਕਰਨ ਆਇਆ ਤੇ ਨਾਲ ਹੀ ਜੋ ਨਸ਼ਾ ਹੈ ਉਸ ਤੇ ਰੋਕਥਾਮ ਦੇ ਲਈ ਵੀ ਲੋਕਾਂ ਦੇ ਵਿਚਾਰ ਲਏ ਨੇ। ਡੀਆਈਜੀ ਨੇ ਕਿਹਾ ਕਿ ਆਮ ਲੋਕਾਂ ਨੇ ਵੀ ਸਾਨੂੰ ਜਿਹੜਾ ਹੈ ਵਿਚਾਰ ਦਿੱਤੇ ਨੇ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਅਤੇ DGP ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ ਸਫਲ ਹੁੰਦੇ ਰਹੇ ਹਾਂ। ਨਾਲ ਹੀ ਡੀਆਈਜੀ ਨੇ ਵੀ ਕਿਹਾ ਹੈ ਕਿ ਆਮ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਪੁਲਿਸ ਦੀ ਮਦਦ ਜਿਹੜੀ ਹੈ ਉਹ ਕਰਨ, ਕਿਉਂਕਿ ਜ਼ਿਆਦਾਤਰ ਜਿਹੜੀ ਜਾਣਕਾਰੀ ਹੈ ਕਿ ਆਮ ਲੋਕ ਜਿਹੜੇ ਨੇ ਉਹਨਾਂ ਕੋਲ ਜਾਣਕਾਰੀ ਹੁੰਦੀ ਹੈ ਕਿ ਨਸ਼ਾ ਕਰਨ ਵਾਲਾ ਅਤੇ ਵੇਚਣ ਵਾਲਾ ਕੌਣ ਹੈ। ਆਮ ਲੋਕਾਂ ਨੂੰ ਚਾਹੀਦਾ ਹੈ ਕਿ ਪੁਲਿਸ ਨਾਲ ਆਪਣੀ ਜਾਣਕਾਰੀ ਸਾਂਝੀ ਕਰਨ। ਅਸੀਂ ਵੀ ਇਸ ਦੇ ਉੱਤੇ ਕੰਮ ਕਰਦੇ ਹਾਂ ਕਿ ਜੋ ਨਸ਼ੇ ਵੇਚਦੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਜੋ ਨਸ਼ੇ ਕਰਦੇ ਨੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਕੇ ਉਹਨਾਂ ਦੀ ਮਦਦ ਕੀਤੀ ਜਾਵੇਗੀ।
ਜਦੋਂ ਦਾ ਜੁਆਇਨ ਕੀਤਾ ਸੀਗਾ, ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ। ਸਮਾਂ ਨਹੀਂ ਸੀ ਮਿਲਿਆ because ਪਹਿਲੇ ਇਲੈਕਸ਼ਨ ਸੀਗੇ। So today I got some time, so I thought I started from Batala. ਇਸ ਕਰਕੇ ਮੈਂ ਇੱਥੇ ਅੱਜ ਆਇਆ। ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ੍ਹ ਕੇ ਸੁਣੇ ਜਾਣ। ਜੋ ਅਸੀਂ ਕਰ ਰਹੇ ਹਾਂ, ਜੋ ਸਮਾਜ 'ਚ ਉਹਨਾਂ ਨੂੰ ਨਜ਼ਰ ਆ ਰਿਹਾ, ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ, ਅਸੀਂ ਉਹ ਤੇ ਸਟ੍ਰੈਟਜੀ ਬਣਾ ਸਕੀਏ। ਅੱਜ ਕੱਲ੍ਹ ਵੈਸੇ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ DGP Punjab ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਿਆਂ ਖਿਲਾਫ ਅਸੀਂ ਇੱਕ ਮੁਹਿੰਮ ਛੇੜੀ ਦੀ ਹੈ। ਮੈਂ ਉਸ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸ ਤਰ੍ਹਾਂ ਦੀ ਅਰੈਸਟ ਕਰ ਰਹੇ ਹਾਂ, ਕਿਸ ਤਰ੍ਹਾਂ ਸਰਚਿਸ ਕਰ ਰਹੇ ਹਾਂ, ਕੀ ਅਸੀਂ ਕਰ ਰਹੇ ਹਾਂ, ਕਿਸ ਤਰ੍ਹਾਂ ਅਸੀਂ ਜਿਹੜੇ ਇਹ ਸਮਗਲਰ ਨੇ, ਇਹਨਾਂ ਨੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ, ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ, ਫਰੀਜ਼ ਕਰ ਰਹੇ ਹਾਂ, ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ। ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ ਔਰ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ ਇਹ ਬਿਲਕੁਲ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਏਗੀ। ਉਸ ਕੜੀ ਤਹਿਤ it was just a police public interaction and I'm very happy ਕਿ ਲੋਕਾਂ ਨੇ ਬੜੇ ਖੁੱਲ੍ਹ ਕੇ ਵਿਚਾਰ ਰੱਖੇ ਆ। ਅਸੀਂ ਸੋਚਿਆ ਸੀ 45 ਮਿੰਟ ਦਾ ਸਮਾਂ, it has taken 2 hours.
ਲੋਕਾਂ ਵੱਲੋਂ ਕੀ ਗੱਲ ਦੱਸੀ ਗਈ ਔਰ ਕੀ ਉਹਦੇ ਹੱਲ ਲਈ ਤੁਸੀਂ ਗੱਲ ਕੀਤੀ?
ਲੋਕ ਕੰਸਰਨ ਨੇ ਜੀ ਇਸ ਕੁਰੀਤੀ ਤੋਂ, ਲੋਕਾਂ ਦਾ ਕੰਸਰਨ ਤਾਂ ਹੈ ਡੈਫੀਨੇਟਲੀ। ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਅੱਜ ਕੱਲ੍ਹ, ਹਰ ਇੱਕ ਦਾ ਆਪਣਾ ਤੇ ਆਪਣਾ ਪਰਸੈਪਸ਼ਨ ਹੈ। ਕੋਈ ਕਹਿੰਦਾ ਵੱਧ ਗਿਆ, ਕੋਈ ਕਹਿੰਦਾ ਘਟ ਗਿਆ। ਕੁਛ ਨੇ ਕਿਹਾ ਜੀ ਵਧਿਆ, ਕੁਛ ਨੇ ਕਿਹਾ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿਵੇਂ ਇੱਕ ਸਰਪੰਚ ਸਾਹਿਬ ਜਿਹੜੇ 35 ਸਾਲ ਤੋਂ ਸਰਪੰਚ ਨੇ, ਉਹਨਾਂ ਨੇ ਦੱਸਿਆ ਕਿ ਸਰ, ਮੇਰੇ ਇਲਾਕੇ 'ਚ ਬਹੁਤ ਅੱਛਾ ਇਹ ਕੰਮ ਪੁਲਿਸ ਨੇ ਕੀਤਾ ਹੈਗਾ। ਇੱਕ ਹੋਰ ਸਰਪੰਚ ਸਾਹਿਬ ਨੇ ਕਿਹਾ ਕਿ ਨਹੀਂ, ਮੇਰੇ ਤੁਸੀਂ ਆ ਕੇ ਪਿੰਡ 'ਚ ਭਾਵੇਂ ਡੋਪ ਟੈਸਟ ਕਰਾ ਲਓ, ਤੁਹਾਨੂੰ ਦੋ ਬੰਦੇ ਵੀ ਨਸ਼ੇੜੀ ਨਹੀਂ ਮਿਲਣਗੇ। ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ। ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ and then we will go in a full manner against these dirty people.
Sir,
ਜੇ ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਬਟਾਲਾ ਪੁਲਿਸ ਅਕਸਰ ਸਰਚ ਕਰਦੀ ਹੈ, ਪੈਸੇ ਵੀ ਫੜਦੀ ਹੈ, ਜਿਹੜੇ ਡਰੱਗ ਪੈਡਲਰਸ ਨੇ ਜਾਂ ਗੈਂਗਸਟਰਸ ਨੇ, ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਦੀ। ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਜਿਹਦੇ ਨਾਲ ਲੋਕ ਤੇ ਪੁਲਿਸ ਇੱਕਦਮ ਅਟੈਚ ਹੋ ਜਾਣ ਤੇ ਹੋਰ ਇਸ ਜ਼ਿਆਦਾ ਜਿਹੜਾ ਡਰੱਗ ਪੈਡਲਰਸ ਇਹਨਾਂ ਨੂੰ ਨੱਥ ਪਾਈ ਜਾ ਸਕੇ?
ਮੈਂ ਹਮੇਸ਼ਾ ਤੋਂ ਇਸ ਚੀਜ਼ ਵਿਸ਼ਵਾਸ ਕੀਤਾ, ਅੱਜ ਵੀ ਉਹੀ ਬੇਨਤੀ ਕੀਤੀ ਹੈ, ਅੱਜ ਵੀ ਉਹੀ ਅਪੀਲ ਕੀਤੀ ਹੈ। ਲੋਕਾਂ ਕੋਲ ਇਨਫੋਰਮੇਸ਼ਨ ਆ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, because ਹਰ ਗਲੀ ਮੁਹੱਲੇ 'ਚ ਅਸੀਂ ਇਸੇ ਸਮਾਜ ਚੋਂ, ਇਸੇ ਸਿਸਟਮ ਚੋਂ ਹੀ ਹਾਂ। ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਜਿਵੇਂ ਇੱਕ ਦੋ ਬੁਲਾਰਿਆਂ ਨੇ ਕਿਹਾ ਕਿ ਪੁਲਿਸ ਨੂੰ ਪਤਾ ਹੁੰਦਾ, ਸੋ I have told them ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੋਏ ਤਾਂ ਅਸੀਂ ਇਸ ਚੀਜ਼ ਨੂੰ ਅਲਾਉ ਕਰੀਏ, ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ 'ਚ ਮੇਲ ਖਾ ਜਾਣ, ਇੱਕ ਸੁਮੇਲ ਬਣ ਜਾਏ, ਤਾਂ ਫਿਰ ਕੋਈ ਇਸ ਚੀਜ਼ 'ਚ ਮੈਨੂੰ ਨਹੀਂ ਨਜ਼ਰ ਆਉਂਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜੜ੍ਹੋਂ ਪੁੱਟ ਕੇ ਨਾ ਸੁੱਟ ਸਕੀਏ ਜਿਹੜਾ ਹੈਗਾ।
ਸਰ, ਇੱਕ ਇਸ ਤਰ੍ਹਾਂ ਵੀ ਜਿਹੜੇ ਨਸ਼ੇੜੀ ਆ, ਉਹ ਆਪਸ 'ਚ ਟੀਕਾ ਲਗਾ ਕੇ ਬਹੁਤ ਜਿਹੜੀਆਂ ਬਿਮਾਰੀਆਂ ਜਿਹੜੀਆਂ ਵਾ ਵਧਾ ਰਹੇ ਆ, ਤੇ ਇੱਕ ਜਿਹੜੇ ਕੋਈ ਲੋਕ ਦੱਸਦੇ ਆ, ਪਛਾਣ ਦੱਸਦੇ, ਉਹਦੀ ਪਛਾਣ ਸਾਹਮਣੇ ਆ ਜਾਂਦੀ, ਉਹਦੇ ਬਾਰੇ ਕੀ ਕਰਨਾ?
ਰੈਸਟ ਅਸ਼ੋਰਡ, ਮੈਂ ਪਬਲਿਕ ਨੂੰ ਇਹੀ ਵਿਸ਼ਵਾਸ ਦਵਾਵਾਂਗਾ ਕਿ ਸਾਡੇ ਨਾਲ ਖੁੱਲ੍ਹ ਕੇ ਇੰਟਰੈਕਟ ਕਰੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ, ਕੋਈ ਗੱਲ ਬਾਹਰ ਨਹੀਂ ਆਏਗੀ। ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ, ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਸਾਰਾ ਕੁਝ ਪੁਲਿਸ ਤੇ ਨਾ ਛੱਡੋ। ਸਾਡੀਆਂ ਕਈ ਹੋਰ ਵੀ ਪ੍ਰਾਇਓਰਟੀਜ਼ ਨੇ, ਕਈ ਹੋਰ ਵੀ ਕੰਮ ਨੇ ਅਸੀਂ, and we are expected and supposed to deliver more than 100% on every front. ਥੋੜ੍ਹਾ ਜਿਹਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ, ਬੱਚਿਆਂ ਨੂੰ ਬਿਜ਼ੀ ਰੱਖਣ, ਸਪੋਰਟਸ ਪਾਉਣ, ਲੋਕ ਬੱਚਿਆਂ ਨੂੰ ਆਪਣਿਆਂ ਨੂੰ ਉਹਦੀ ਜਿਹੜੀ ਐਨਰਜੀ ਆ ਉਹ ਚੰਗੇ ਚੈਨਲਾਂ 'ਚ ਲਾਉਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵੱਲ, ਕੁਰੀਤੀਆਂ ਵੱਲ ਨਾ ਜਾਣ। ਪਰ ਜੇਕਰ ਕਿਤੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛੁਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਧਾਰਾ ਹੈਗੀ ਉਹ 'ਚ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏ। ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸ ਤੇ ਵਰਕ ਵੀ ਕਰਾਂਗੇ ਅਸੀਂ ਜਿਹੜਾ ਹੈਗਾ।
ਚੰਗੇ ਜਿਹੜੇ ਅਫਸਰ ਆ, ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਕੀਤਾ, ਸਨਮਾਨਿਤ ਕੀਤਾ ਜਾਏਗਾ ਕੋਈ ਜਾਂ
ਯੈਸ, ਸਾਡੇ DGP ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ। ਬਹੁਤ ਸਾਰੀ ਡਿਸਕਾਂ ਮਿਲ ਰਹੀਆਂ ਨੇ, DGP ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ, ਕੈਸ਼ ਰਿਵਾਰਡਸ, ਸਰਟੀਫਿਕੇਟਸ। ਮੈਂ ਤੇ ਪਿੰਡਾਂ ਵਾਲਿਆਂ ਨੂੰ, ਆਪਣੇ ਜਿਹੜੀਆਂ ਸਾਡੀਆਂ VDCs ਨੇ, ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ, <coughs> sorry, there is a policy ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦੱਸਣ 'ਚ ਕਿ ਇੱਥੇ ਡਰੱਗਸ ਪਈਆਂ ਜਾਂ ਵਿਕਦੀਆਂ ਜਾਂ ਬਰਾਮਦ ਹੋ ਸਕਦੀਆਂ, ਤੇ there is a clear cut policy of the Punjab Police ਕਿ ਉਹਨਾਂ ਵਿਲੇਜ ਡਿਫੈਂਸ ਕਮੇਟੀਜ਼ ਨੂੰ ਉਹਨੂੰ ਬਕਾਇਦਾ ਕੈਸ਼ ਰਿਵਾਰਡ ਜਾਂ ਹੋਰ ਰਿਵਾਰਡ ਆ ਉਹ ਦਿੱਤੇ ਜਾਣਗੇ।